ਤਲਵੰਡੀ ਸਾਬੋ ਦੇ ਵਿੱਚ ਆਏ ਹੋਏ ਆ ਬਾਈ ਹਰਿੰਦਰ ਕੋਲੇ। ਆਹ ਟੈਫੇ ਵਾਲਿਆਂ ਦਾ ਮੈਸੀ 9500,
ਇਹ 9500 ਮੈਸੀ ਹੈ ਬਾਈ, 2016 ਮਾਡਲ ਹੈ। ਹਾਂ, ਨਾਲ ਦੇ ਟਾਇਰ ਆ, ਚਾਲ ਚਲਾਵੇ ਤਾਂ ਚੰਗਾ ਹੈ।
2016 ਮਾਡਲ ਆ। ਟਾਇਰ ਨਾਲ ਦੇ ਟਾਇਰ ਆ, ਚਾਲ ਚਲਾਵੇ ਦਾ।
ਹਾਂ, ਕਨੋਪੀ ਲੱਗੀ ਹੋਈ ਹੈ ਬਾਈ।
ਕੰਡੀਸ਼ਨ ਪੱਖੋਂ ਜਮਾ ਓਕੇ ਆ।
ਕੰਡੀਸ਼ਨ ਪੱਖੋਂ ਵੀ ਓਕੇ ਹੈ।
ਇਹਦਾ ਰੇਟ ਕੀ ਆ?
ਹਾਂਜੀ ਹਾਂ, ਇਹ ਤਾਂ ਧਾਕੜ ਟਰੈਕਟਰ ਹੈ ਜੀ, ਧਾਕੜ ਹੀ ਰੇਟ ਕਰਤੇ ਇਹਦੇ ਆਪਾਂ।
ਕਿੰਨਾ?
2 ਲੱਖ, 4 ਲੱਖ, 3,80,000 ਦਾ ਦੇਣਾ ਹੈ।
3,80,000 ਦਾ।
ਹਾਂਜੀ, 5000 ਤੇਰੇ ਵਾਸਤੇ ਹੋਰ ਡਿਸਕਾਊਂਟ ਕਰਦਾ।
ਹੋਰ ਖਿੱਚ ਦੂ ਕੇ 5000 ਹੋਰ ਕਰ ਦੀ।
ਬਾਹਲਾ ਧੱਕਾ ਕਰੀ ਜਾਣਾ।
ਨਹੀਂ, 70 ਚ ਦੇ ਦੀ।
ਚੱਲ 70 ਚ ਦੇ ਦਾਂਗੇ।
ਠੀਕ ਹੈ। ਤੇ ਜਿਹੜਾ 5310 ਆ ਗਿਆ
ਇਹ 2008 ਮਾਡਲ ਹੈ, ਟੌਪ ਮਾਡਲ ਆ ਬਾਈ ਧਰਮੇ, ਕਾਲੇ ਢਿੱਡ ਵਾਲਾ ਫੁੱਲ ਟੌਪ ਹੈ।
ਕਾਲੇ ਢਿੱਡ ਵਾਲਾ, ਮੂਹਰਲੇ ਟਾਇਰ ਜਮਾ ਨਵੇਂ,
ਮੂਹਰਲੇ ਟਾਇਰ ਨਵੇਂ, ਖੁੱਲਦਾ ਹਿੱਸਾ, ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ।
ਪਿਛਲੇ ਟਾਇਰਾਂ ਦੀ ਕੰਡੀਸ਼ਨ ਕੀ ਆ?
ਮਗਰਲੇ ਟਾਇਰ 55 ਤੋਂ 60 ਕੁ ਪੈਸੇ ਮੰਨਦੇ ਆਪਾਂ ਇਹਨਾਂ ਨੂੰ।
ਇਹਦਾ ਰੇਟ ਕੀ ਹੈ?
ਇਹ 4,85,000 ਰੁਪਏ।
4,85,000 ਦਾ।
ਚਿੱਪ ਵਾਲੀ ਕਾਪੀ ਹੈ, ਪੰਜਾਬ ਨੰਬਰ ਹੈ।
ਚਿੱਪ ਵਾਲੀ। ਹੁਣ ਮੈਨੂੰ ਰੇਟ ਬੋਲਣ ਦੀ ਲੋੜ ਨਾ ਪਵੇ, ਤੂੰ ਹੀ ਦੱਸ ਦੇ।
ਇਹ ਦੇ ਦਾਂਗੇ 4,60,000 ਰੁਪਏ ਦਾ।
4.5 ਚ ਹੀ ਦੇ ਦੇ ਜੋ ਸੱਜਣੋ 5310। ਤੇ ਤਲਵੰਡੀ ਸਾਬੋ ਖੜੇ ਆ ਤੇ ਬਾਈ ਦਾ ਨੰਬਰ ਟਾਇਰ ਤੇ ਚੱਲੀ ਜਾਂਦਾ। ਤੇ ਜਿਹੜਾ ਆਹ ਖੜਾ ਹੈਗਾ 735
ਇਹ 94 ਮਾਡਲ ਹੈ ਬਾਈ, ਚਾਲ ਚਲਾਵੇ ਦਾ ਜਮੀ ਨਵਾਂ ਯਾਰ ਧਰਮ।
94 ਮਾਡਲ, ਜਮਾ ਨਵੀਂ, ਭਾਗਾਂ ਵਾਲਾ ਟਰੈਕਟਰ।
ਹਾਂ, ਭਾਗਾਂ ਵਾਲਾ ਟਰੈਕਟਰ, ਜਿਹਨੇ ਤੂੜੀ ਢੋਣੀ ਆ, ਕਣਕ ਢੋਣੀ ਆ, ਛੋਟੇ ਜ਼ਿਮੀਂਦਾਰ ਵਾਸਤੇ ਤਾਂ ਇਹ ਲੱਕੀ ਹੈ।
ਹਾਂ, ਇਹਦਾ ਰੇਟ ਕੀ ਹੈ?
ਇਹਦਾ ਰੇਟ 1,42,000 ਰੁਪਏ।
1,42,000।
ਹਾਂਜੀ ਹਾਂ, 35,000 ਦੀ ਇੱਛਾ ਸੀ ਯਾਰ, ਤੇਰੇ ਵਾਸਤੇ ਤਾਂ 1.25 ਲੱਖ ਰੁਪਏ ਦਾ ਦੇਣਾ ਇਹ ਬਸ।
ਇਹ ਕਿੰਨੇ ਚ ਦੇ ਦੇਂਗਾ? ਲਓ ਵੀ 1.25 ਲੱਖ ਚ ਬਣ ਜੂਗਾ। ਤੇ ਜਿਹੜਾ ਆਹ 44 ਖੜਾ ਹੈਗਾ
ਇਹ 44 ਖੜਾ, 2013 ਮਾਡਲ ਹੈ ਧਰਮੇ।
2013 ਮਾਡਲ ਆ,
ਹਾਂ, 4.5 ਲੱਖ ਮੁੱਲ ਹੈ ਇਹਦਾ। ਠੀਕ ਹੈ, ਨਵੇਂ ਵਰਗੇ ਟਾਇਰ ਆ ਜਮਾ, ਕੋਕਾ ਪੀਸ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਹੈ।
ਕਿੰਨੇ ਚ ਦੇਣਾ ਹੈਗਾ?
ਡਬਲ ਡਿਸਟ੍ਰੀਬਿਊਟਰ ਦੇਖ ਲਈਏ, ਡਿਸਟ੍ਰੀਬਿਊਟਰ ਨਹੀਂ ਹੈਗਾ ਭਰਾਵੋ ਇਹ।
ਹਾਂ, ਉਹ ਤਾਂ ਕੱਟ ਵੀ ਹੋ ਜੂ।
ਹਾਂ,
ਤੇ ਕਿੰਨੇ ਚ ਦੇਣਾ ਹੈਗਾ?
ਇਹ ਦੇ ਦਾਂਗੇ ਬਾਈ 4,40,000 ਰੁਪਇਆ ਦੇਣਾ।
4,40,000 ਦਾ।
ਹਾਂਜੀ,
10,000 ਮੈਂ ਹੋਰ ਘਟਾ ਦਾਂ?
ਤੂੰ ਨਹੀਂ ਮਾਜਨੇ ਦੇ ਹਿਸਾਬ ਨਾਲ ਘਟਾ ਲਾ।
ਨਹੀਂ, 10,000 ਤਾਂ ਠੀਕ ਆ।
ਨਹੀਂ ਨਹੀਂ ਬਾਈ, ਇਹਨੂੰ ਕਹਿ ਮਾੜਾ ਜਿਹਾ ਆਪਦੇ ਹਿਸਾਬ ਨਾਲ ਘਟਾ ਲੈ, 5000 ਰੁਪਇਆ ਹੋਰ ਲੈ।
ਤੇ ਲਓ ਵੀ ਨਹੀਂ, 10 ਕਹੀ ਤਾਂ ਹੁਣ ਤਾਂ ਮੈਂ ਠੀਕ ਆ।
ਚੱਲ ਜੇ ਕਹਿਤਾ ਤਾਂ ਕਹਿਤਾ ਸਹੀ।
ਤੇ ਸੱਜਣੋ ਬਾਈ ਦਾ ਨੰਬਰ ਟੈਟ ਤੇ ਚੱਲੀ ਜਾਂਦਾ। ਤਲਵੰਡੀ ਸਾਬੋ ਰਵਿਦਾਸ ਚੌਂਕ ਦੇ ਉੱਤੇ ਪਹਿਲਾਂ ਹੀ ਸ਼ੋਰੂਮ ਬਾਈਆਂ ਹੋਣਾਂ ਦਾ, ਤਾਂ ਕਰ ਲਿਓ ਸੰਪਰਕ।